ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਗੱਬਣ ਵਹਿੜਾਂ ਸੂਣ ਨੂੰ ਹਾਜ਼ਰ ਡਿਟੇਲ ਬਾਈ ਤੋਂ ਪੁੱਛਦੇ ਹਾਂ। ਚੰਗੀਆਂ ਕੱਦ ਕਾਠ ਵਾਲੇ, ਜਿੰਦ ਜਾਨ ਵਾਲੇ, ਫੁੱਲ ਬਰੀਡ ਦੇ ਵਿੱਚ ਵਹਿੜਾਂ ਗੀਆਂ, ਗੱਬਣਾਂ ਗੀਆਂ, ਸੂਣ ਦੇ ਵਿੱਚ ਇਹਨਾਂ ਦੇ ਕੁਝ ਕੁ ਦਿਨ ਬਾਕੀ ਆ। ਆਓ ਅੱਗੇ ਵੀਰ ਨਾਲ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਾਨੂਪ੍ਰੀਤ ਸਿੰਘ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਬਾਈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਣਾਨਵੇਂ। ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਅੱਜ ਆਪਣੇ ਕੋਲ ਦੋ ਵਹਿੜਾਂ ਗੱਬਣਾ ਤੇ ਵੀਡੀਓ ਆਪਾਂ ਕਾਫੀ ਟਾਈਮ ਬਾਅਦ ਪਾ ਰਹੇ, ਫਿਰ ਲਿਆਂਦੇ ਅੱਜ ਨਗੀਨੇ ਆ, ਹਨਾ?
ਹਾਂ ਬਾਈ, ਐ ਨਗੀਨੇ ਆਪਣੇ ਕੋਲ ਹਰ ਟਾਈਮ ਹੀ, ਜਦੋਂ ਆਪਾਂ ਲੈ ਕੇ ਆਉਣਾ ਆਉਣਗੇ ਨਗੀਨੇ ਆਪਣੇ ਕੋਲ।
ਠੀਕ ਹੈ, ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ ਦੇਖ ਰਹੇ ਹਾਂ ਬਾਈ ਜੀ, ਕਿਹੜਾ ਸੂਆ ਸੂਰੀ ਆ?
ਹਾਂ, ਇਹ ਬਈ ਐ ਮੰਨ ਕੇ ਚੱਲ ਦੂਜਾ ਦੂਜਾ ਸੂਆ ਬਹਿਣਾ ਨਹੀਂ ਗਿਆ ਇਹ।
ਜੀ।
ਮੂੰਹ ਇਹ ਛੇ ਛੇ ਦੰਦ ਨਹੀਂ ਕਲੀਅਰ ਆ,
ਛੇ ਛੇ ਦੰਦ, ਦੂਜਾ ਸੂਆ
ਦੂਜਾ ਦੂਜਾ ਸੂਆ ਬਹਿਣਾ ਨਹੀਂ ਬਾਈ ਜੀ।
ਜੀ। ਤੇ ਇਹਦੇ ਬਾਈ ਜੀ ਦਿਨ ਕਿੰਨੇ ਕੁ ਬਾਕੀ ਆ ਸੂਣ ਦੇ?
ਇਹ ਬਈ ਐ ਮੰਨ ਕੇ ਇਹ ਪਲੂ ਵੀ ਪੰਜ ਛੇ ਦਿਨ ਇਹ ਬੱਸੀ।
ਠੀਕ ਹੈ।
ਤੇ ਮਾਲਕ ਨੇ ਦੱਸਣ ਅਨੁਸਾਰ ਐ ਮੰਨ ਕੇ ਚੱਲ ਵੀ ਫਸਟ ਟਾਈਮਰ ਦਾ ਚੌਂਤੀ ਪੈਂਤੀ ਕਿਲੋ ਦੁੱਧ ਚੋਇਆ ਹੈਗਾ।
ਠੀਕ ਹੈ, ਸਵੈਲਿੰਗ ਪਾਉਣ ਲੱਗ ਗਈ ਹਨਾ?
ਹਾਂ ਬਈ, ਭਾਂ ਪਾਉਣ ਲੱਗੀ ਬੱਸੀ ਇਹ। ਤੇ ਐ ਮੰਨ ਕੇ ਚੱਲ ਵੀ ਹੁਣ ਵੀ ਬੰਦਾ ਗਰਮੀ ਰੁੱਤ ਹੈਗੀ, ਪੈਂਤੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ।
ਠੀਕ ਹੈ, ਕਹਿੰਦਾ ਆਪਾਂ ਪੈਂਤੀ ਕਿਲੋ ਦੁੱਧ ਖਰਾ ਵੱਛੀ ਨੇ ਪਾ ਦੇਣਾ ਜਮਾ,
ਪਾਊ ਬਈ, ਖਰਾ ਦੁੱਧ ਪਾਊ ਗਰਮੀ ਵਾਲਾ, ਪੂਰੀ ਜਵਾਨੀ ਵਿੱਚ ਕੋਈ ਵੀ ਵੀਰ ਐ ਨਾ ਮੰਨ ਕੇ ਇਹ ਵੀ ਛੋਟੀ ਹੋਊਗੀ, ਫੁੱਲ ਵੱਡੀ ਆ ਬਾਈ।
ਤੇ ਪੂਰੀ ਜਵਾਨੀ ਦੇ ਵਿੱਚ ਆ ਜਮਾ। ਠੀਕ ਹੈ, ਇਹਦਾ ਸੀਮਨ ਵਗੈਰਾ?
ਸੀਮਨ ਬਾਈ ਇਹਨਾਂ ਦੇ ਮੰਨ ਕੇ ਦੋਨਾਂ ਦੇ ਪਲੇਨ ਲੱਗੇ ਹੋਏ ਨੇ ਤੇ ਸਪਾਈਕ ਦੇ ਲੱਗੇ ਹੋਏ ਆ ਦੋਨਾਂ ਦੀ।
ਪਲੇਨ ਸੀਮਨ ਲੱਗੇ ਹੋਏ ਆ।
ਹਾਂ, ਪਲੇਨ ਲੱਗੇ ਹੋਏ ਆ, ਸਪਾਈਕ ਤੋਂ ਗੱਭਣ ਨੇ ਦੋਨੇ ਬਹਿਣਾ।
ਤੇ ਇਹਦੇ ਗੱਲ ਕਰੀਏ ਜੀ, ਇਹਦਾ ਰੇਟ ਕੀ ਰਹੂਗਾ?
ਆਪ ਇਹ ਸਨੋਮੈਨ ਦੀ ਹੈਗੀ, ਉਹ ਹੈਮਰ ਦੀ ਹੈਗੀ। ਰੇਟ ਬਾਈ ਜੀ ਮੁੱਲ ਕਰਾਉਣਾ ਦਾ ਕੋਈ ਮਰਜ਼ੀ ਕਰਾ ਲਈ ਵੀਰ, ਤੇ ਐ ਮੰਨ ਕੇ ਇੱਕ ਲੱਖ ਤੇ ਸੱਠ ਹਜ਼ਾਰ ਦੀ ਵੱਛੀ ਦਵਾਂਗੇ।
ਮਾੜੀ ਮੋਟੀ ਗੁੰਜਾਇਸ਼ ਹੋ ਜੂਗੀ, ਤੋਰ ਦੇ ਬਾਅਦ।
ਮਾਨਤਾਨ ਕਰਦੇ ਵੀਰੇ ਆਏਗਾ।
ਸੋ ਵੀਰੋ ਫੇਸ ਬਿਊਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਚੰਗੀ ਜਿੰਦ ਜਾਨ ਵਾਲੀ, ਸ਼ਾਈਨਿੰਗ ਵਗੈਰਾ ਵੱਛੀ ਤੇ ਬਹੁਤ ਆ। ਦੂਸਰਾ ਸੂਆ ਸੂਰੀ ਆ, ਕਹਿੰਦਾ ਆਪਾਂ ਦੁੱਧ ਦੀ ਕਪੈਸਿਟੀ ਚੌਂਤੀ ਪੈਂਤੀ ਕਿਲੋ ਬੰਦਾ ਮੰਨ ਲਿਆ ਹਨਾ।
ਪੈਂਤੀ ਕਿਲੋ ਜਿਹੜਾ ਮਰਜ਼ੀ ਮੰਨ ਲੈ ਵੀਰੇ, ਹੁਣ ਜਦੋਂ ਚੜ ਗਿਆ ਦਸਵਾਂ ਮਹੀਨਾ ਐ ਮੰਨ ਕੇ ਚਾਲੀ ਤੋਂ ਅੱਪ ਚੱਲੂ ਬੱਸੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਬਾਕੀ ਇਹਦਾ ਇੱਕ ਤਰ੍ਹਾਂ ਦਾ ਮੰਨ ਕੇ ਚੱਲੀ ਬਰਫ਼ ਦੇ ਛਿੱਲੇ ਆਏ ਆ, ਜਦੋਂ ਠੰਡ ਆ ਜਾਂਦੀ ਜੰਮਣ ਲੱਗ ਜਾਂਦੇ ਜਮਾ ਹਨਾ।
ਹਾਂ ਬਈ, ਚਾਲੀ ਤੋਂ ਪਲੱਸ ਹੀ ਚੱਲੂ ਬੱਸੀ ਨਾਲ ਇਹ ਤੋਂ ਵੱਧ।
ਠੀਕ ਹੈ, ਤੇ ਬਾਕੀ ਜਦੋਂ ਬਰੀਡ ਆ ਯਾਰ, ਉਹਨਾਂ ਗਰਮੀ ਨੇ ਕੋਈ ਮੇਨਟੇਨ ਨਹੀਂ ਕਰਨਾ, ਤੁਹਾਡਾ ਫੋਗਰ ਵਗੈਰਾ ਸਿਸਟਮ ਮੇਨਟੇਨ ਵਗੈਰਾ ਚੰਗਾ ਹੋਵੇ। ਤੇ ਰੇਟ ਇੱਕ ਲੱਖ ਸੱਠ ਹਜ਼ਾਰ ਰੁਪਿਆ, ਬਾਕੀ ਮੌਕੇ ਤੇ ਨੈਗੋਸ਼ੀਏਬਲ ਹੋ ਜਾਊਗਾ। ਤੇ ਮੂੰਹ ਮੱਥਾ ਬਰੀਡ ਕੰਨ ਜਾਤ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ। ਤੇ ਬਾਕੀ ਨਾੜਾਂ ਵਗੈਰਾ ਦੇਖੋ ਪਿੰਡੇ ਤੇ।
ਬਈ ਫੁੱਲ ਸਾਇਜ਼ ਆ, ਲੰਮੀ ਐ ਮੰਨ ਕੇ ਚੱਲ ਗਿਆਰਾਂ ਫੁੱਟ ਲੰਮੀ ਹੈ, ਗਿਆਰਾਂ ਵਾਲਾ ਜਿੰਨੀ ਲੰਮੀ ਹੈ।
ਠੀਕ ਹੈ, ਬੈਲ ਗਿਆਰਾਂ ਹਲਾ ਜਿਹੜੀ ਲੰਬੀ ਪਈ ਆ।
ਹਾਂ,
ਤੇ ਬਾਕੀ ਯਾਰ ਸੀਮਨ ਸੈਕਸਡ ਦੀ ਆ ਹਨਾ ਜਮਾ ਆਪ ਇਹ
ਆ ਬਾਈ ਸਨੋਮੈਨ ਦੀ ਆ ਬਈ, ਅੱਗੇ ਸਪਾਈਕ ਤੋਂ ਗੱਭਣਾ ਹੈਗੀ।
ਸਨੋਮੈਨ ਦੀ ਸੀਮਨ ਦੀ। ਅੱਛਾ, ਅੱਗੇ ਸਪਾਈਕ ਦੇ ਪਲੇਨ ਸੀਮਨ ਤੋਂ ਕੱਢਣਾ ਹਨਾ।
ਹਾਂ, ਪਲੇਨ ਤੋਂ ਗੱਭਣਾ ਬਾਈ।
ਠੀਕ, ਤੇ ਅੱਗੇ ਬਾਈ ਜੀ ਦੋ ਨੰਬਰ ਜਿਹੜੀ ਦੇਖ ਰਹੇ ਆ
ਤੇ ਇਹ ਵੀ ਬਾਈ ਦੂਜਾ ਸੂਆ ਬੈੜ ਸੂੰਦੀ ਹੈਗੀ, ਦੋਨੇ ਫਾਰਮ ਚ ਲਈਆਂ ਨੇ, ਦੋਨੇ ਫਾਰਮ ਦੀ ਆਪਣੇ ਕੋਲੇ ਵੀਡੀਓ ਹੈਗੀ।
ਜੀ ਜੀ।
ਹਾਂ,
ਤੇ ਇਹ ਅੱਜ ਦਿਨ ਕਿਆ ਕੱਢਦੀ ਹੈ ਇਹ?
ਦਿਨ ਐ ਮੰਨ ਕੇ ਚੱਲ ਬਈ ਇਹ ਵੀਹ ਤਰੀਕ ਨੂੰ ਦਿਨ ਪੂਰੇ ਨੇ ਬੱਸੀ ਦੇ, ਦਿਨ ਪੂਰੇ ਨੇ ਬਈ ਬੱਸੀ ਦੇ ਇਹਦੇ।
ਅੱਛਾ, ਵੀਹ ਤਰੀਕ ਨੂੰ ਇਹਦੇ ਦਿਨ ਪੂਰੇ ਆ ਜੀ। ਤੇ ਇਹਦੇ ਸੀਮਨ ਕਿਹੜਾ ਲੱਗਿਆ ਵਾ?
ਹਾਂ, ਇਹਦੇ ਬਈ ਸਪਾਈਕ ਤੋਂ ਗੱਭਣ ਹੈਗੀ।
ਅੱਛਾ, ਇਹ ਵੀ ਸਪਾਈਕ ਤੋਂ ਗੱਭਣਾ।
ਹਾਂ, ਅੱਗੇ ਮਾੜੇ ਵੀਰ ਦਿਖਾ ਦੇ ਆਪਾਂ ਨੂੰ, ਕੋਈ ਐ ਨਹੀਂ ਵੀ ਲੋਕਲ ਹੀ ਨਹੀਂ ਆ, ਫਾਰਮ 'ਚ ਵੜਾ ਨਹੀਂ ਜਾਣੀ ਜੇ ਮੈਂ ਖੁੱਲਿਆ ਫਿਰਦੀ ਆਰਾਮ ਨਾਲ।
ਜੀ ਠੀਕ ਹੈ, ਠੀਕ ਹੈ। ਅੱਛਾ, ਦੋਨੇ ਉੱਥੇ ਫਿਰਦੇ ਸੀ ਇੱਕ ਥਾਂ ਤੇ ਨਾ।
ਹਾਂ ਹਾਂ, ਦੋਨੇ ਇੱਕ ਥਾਂ ਲਈਆਂ ਨੇ ਬਈ।
ਠੀਕ ਹੈ, ਇਹਦੇ ਦੁੱਧ ਦੀ ਕੀ ਕਪੈਸਿਟੀ ਆ?
ਦੁੱਧ ਦੀ ਬਈ ਇੱਕ ਮੰਨ ਕੇ ਲਈ ਦੀ ਪੈਂਤੀ ਕਿਲੋ ਆਪੀ ਦੁੱਧ ਦੂ ਬੱਸੀ ਖੁੱਲਾ ਖਰਾ ਗਰਮੀ ਦਾ, ਤੇ ਸਰਦੀ ਦੇ ਵਿੱਚ ਐ ਮੰਨ ਕੇ ਚਾਲੀ ਤੋਂ ਆਪੀ ਚੱਲਣਾ ਇਹਨੇ ਵੀ।
ਕਹਿੰਦਾ ਆਪਾਂ ਦੋਨੇ ਵਹਿੜਾਂ ਜੇ ਕੋਈ ਵੀਰ ਖਰੀਦਦਾ, ਪੈਂਹਠ ਤੋਂ ਲੈ ਕੇ ਸੱਤਰ ਕਿਲੋ ਦੁੱਧ ਉਹਦਾ ਡੇ ਦਾ ਪਾਉਣਗੀਆਂ।
ਆਰਾਮ ਖਰਾ ਖਰਾ ਵੀਰੇ ਸੱਤਰ ਕਿਲੋ ਵੜਾ ਦੁੱਧ ਦੇਣੀ ਹੈ, ਕਹਿਣੇ ਦੀ ਗੱਲ ਨਹੀਂ। ਪਹਿਲਾਂ ਵੜਾ ਦੇਖ ਲੈਣਾ ਆ ਕੇ ਵੀ ਕਿੱਡੀਆਂ ਕਿੱਡੀਆਂ ਨਹੀਂ ਹੈ। ਕੋਈ ਵੀਰ ਐ ਮੰਨ ਕੇ ਮੰਨ ਕੇ ਚੱਲ ਵੀ ਛੋਟੀਆਂ ਮੰਨ ਕੇ ਸੌਦਾ ਨਾ ਕਰੇ।
ਤੋਰ ਦੀ ਬਾਹਰ ਨੂੰ। ਠੀਕ ਹੈ, ਬਾਕੀ ਚਾਰੂ ਚੂਰੂ ਪੂਰੀਆਂ ਫੁੱਲਾਂ ਖੋਲਣੇ ਚ ਮੂੰਹ ਮਾਰੀ ਜਾਂਦੀਆਂ ਹਨਾ।
ਮੈਂ ਕਹਣਾ ਬਈ ਫੁੱਲ ਨਹੀਂ ਆ,
ਸੋ ਇੱਕ ਜੀ ਹੋਰ ਦਾ, ਜਿਹੜੀ ਫਾਰਮ ਵਾਲੀ ਵਹਿੜ ਹੁੰਦੀ ਆ, ਉਹ ਖੁਰਨੀ ਨੇ ਮੰਨ ਕੇ ਚੱਲ ਜਿੱਦਾਂ ਆਪਾਂ ਲਾਉਂਦੇ ਆ ਨੇੜੇ, ਉਹ ਭੱਜ ਕੇ ਜਾਂਦੀ ਆ ਖਾਣ ਨੂੰ।
ਮੈਂ ਕਹਣਾ ਬਈ ਭੋਰਾ ਵੀ ਉਪਰਾ ਨਹੀਂ ਕਰਿਆ, ਦੇ ਲੈ ਕਿਵੇਂ ਵੱਡੀ ਤੁਰੀ ਜਾਂਦੀਆਂ ਨਹੀਂ ਆ।
ਇਹਦਾ ਰੇਟ ਬਾਈ ਜੀ ਕੀ ਰੱਖਿਆ?
ਇਹ ਵੀਰੇ ਬੱਸੀ ਦੇ ਦਾਂਗੇ ਅੱਜ ਦੀ ਘੜੀ ਜਿਹੜੀ ਅੱਜ ਕੱਚੀ ਦੀ ਹੈਗੀ ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਬੱਸੀ ਦੇ ਦਾਂਗੇ।
ਠੀਕ ਹੈ, ਜੇ ਕੋਈ ਵੀਰ ਜੋੜਾ ਖਰੀਦੂਗਾ
ਜੋੜਾ ਖਰੀਦੂਗਾ ਬਈ ਆਪਾਂ ਮੰਨ ਕੇ ਚੱਲ ਦੋ ਲੱਖ ਤੇ ਨੱਬੇ ਹਜ਼ਾਰ ਦੀਆਂ ਬੱਸੀਆਂ ਦੇ ਦਾਂਗੇ ਦੋਨੇ।
ਜੀ, ਦੋ ਨੱਬੇ ਦਾ ਜੋੜਾ ਤੁਹਾਨੂੰ ਮਿਲ ਜੂਗਾ ਤੇ ਸਾਫ ਸੁਥਰੀਆਂ ਚੰਗੀ।
ਇਹ ਹੈਮਰ ਦੀ ਆ ਬਈ ਆਪੇ,
ਅੱਛਾ, ਇਹ ਆਊਗੀ ਆਪ ਹੈਮਰ ਦੀ, ਨਾ ਹੀ ਬਹੁਤ ਭੈੜੇ
ਇਹ ਹੈਮਰ ਦੀ ਹੈਗੀ। ਅੱਗੇ ਸਤਾਈ ਤੋਂ ਗੱਭਣ ਹੈ ਵੀ
ਜੀ। ਸੋ ਥਣ ਕੁਆਲਿਟੀ ਵਗੈਰਾ ਸੋਹਣੀ, ਸਾਫ ਸੁਥਰੀ, ਸ਼ਾਈਨਿੰਗ ਵਗੈਰਾ ਬਹਿਣਾਂ ਦੇ ਉੱਪਰ ਬਹੁਤ ਆ, ਜਿਹੜੇ ਵੀਰ ਚਾਹੁੰਦੇ ਆ।
ਬਾਈ, ਕੋਈ ਮਾਂ ਬੱਸੀਆਂ ਦੇ ਕੋਈ ਐਕਸਟਰਾ ਬੈਂਡ ਨਹੀਂ ਜਿਵੇਂ ਹਨਾ, ਤੇ ਜਿਵੇਂ ਮੋਟਰ ਨਹੀਂ ਆਉਂਦੀਆਂ ਨਹੀਂ ਆ, ਕਿਉਂ ਬਰੀਕ ਹਿੱਪ ਤੇ ਪੇਟਾ ਕਿੰਨਾ ਬੱਸੀ ਦਾ, ਸਾਈਡ ਪੋਜ।
ਠੀਕ ਹੈ ਜੀ, ਠੀਕ ਹੈ।
ਹਾਂ, ਖੜਨੀ ਖੁੜਨੀ ਬੱਸੀ ਦੀ, ਫੇਸ ਤੇ ਪਤਾ ਲੱਗ ਜਾਂਦਾ ਬਾਈ ਬਰੀਡ ਕਿੰਨੀ ਕਾ ਬੈਠ ਜਾ।
ਸੋ ਹੈਮਰ ਦੀ ਆਪ ਆ ਗਈ, ਅੱਗੇ ਸਪੈਕ ਦਾ ਸੀਮਨ ਲੱਗਿਆ ਵਾ ਨਾ।
ਪਾਈਪ ਦਾ ਪਲੇਨ ਲੱਗਿਆ ਬਾਈ, ਸੈਕਸਰ ਨਹੀਂ ਕਹਿਣਾ, ਮਾਲਕ ਨੇ ਆਪਾਂ ਨੂੰ ਸੈਕਸਰ ਕਿਹਾ ਪਰ ਆਪਾਂ ਸੈਕਸਰ ਨਹੀਂ ਕਹਿੰਦੇ।
ਠੀਕ ਹੈ, ਦੋ ਨੱਬੇ ਕੀਮਤਾਂ ਦੋਨਾਂ ਦੀ ਦੇਣੀ ਆ ਆਪਾਂ।
ਮਾਲਕ ਨੇ ਆਪਾਂ ਨੂੰ ਸੈਕਸਰ ਹੀ ਦੱਸਿਆ ਪਰ ਆਪਾਂ ਸੈਕਸਰ ਨਹੀਂ ਲਾ ਦੇ।
ਠੀਕ ਹੈ, ਅਗਲਾ ਕਹਿੰਦਾ ਵੇਚਣ ਦਾ ਮਾਰਾ ਕਹੀ ਜਾਂਦਾ ਹਨਾ।
ਹਾਂ, ਵੇਚਣਾ ਵਾਲਾ ਕਹੀਏ, ਮਾਲਕ ਨਾਲ ਆਪਾਂ ਗੱਲ ਵੀ ਕਰਾ ਦਾਂਗੇ।
ਠੀਕ ਹੈ, ਨੰਬਰ ਬੋਲ ਦਿਓ ਦੁਬਾਰਾ ਆਪਣਾ।
ਨੰਬਰ ਆਇਆ ਹੈਗਾ ਵੀਰੇ ਆਪਣਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਛਿਆਲੀ, ਵੱਡੇ ਭਰਾ ਨੰਬਰ ਜੀ।
ਸੋ ਵੀਡੀਓ ਦੇਖਣ ਦੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੇਂ।